ਜੇ ਕਰਨ ਨਾਲੇ ਆਪਾਂ ਕਰਾਉਣਾ ਲਾਣੇਦਾਰ ਨਾਲ ਗੱਲਾਂ ਸਾਡੀਆਂ। ਚਲੋ ਜੀ, ਮਿਲਦੇ ਹਾਂ।
ਪੂਰਾ ਉਹ ਜਿਹੜੀਆਂ ਸਾਨੇ ਪਹਿਲਾਂ ਕਢਾਈਆਂ ਨੇ, ਉਹ ਜਮੀ ਪੂਰੀਆਂ ਹੋਣ ਜੀ।
ਜਦੋਂ ਸੰਨੀ ਕਰਦੇ ਹੋ, ਨਾਲੇ ਪਾ ਦੇ ਪੰਨਾ ਨੂੰ। ਕਿਲੋ ਕਿਲੋ ਤੋਂ ਵਧਾਉਂਦਾ ਜੀ।
ਉਹੀ ਜੀ ਤੁਹਾਨੂੰ ਵੀਡੀਓ ਬਣਾ ਕੇ ਅਸੀਂ ਤੁਹਾਡੇ ਤੱਕ ਪਹੁੰਚਦੀ ਕਰੀਏ ਤੇ ਇੱਥੇ ਤੱਕ ਦਾ ਸਾਡਾ ਬਲੌਗ ਸੀ ਵੀਰੇ, ਓਕੇ।
ਜੀ ਤੁਹਾਡਾ ਸਵਾਗਤ ਹੈ ਸਾਡੀ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਤੇ ਖੇਤ, ਤੇ ਬੰਦਾ ਲੱਗਿਆ ਪਿਆ ਗੰਨਾਂ ਦਾ ਸੈੱਟ ਜੇ ਕਰਨ, ਨਾਲੇ ਆਪਾਂ ਕਰਾਉਣਾ ਲਾਣੇਦਾਰ ਨਾਲ ਗੱਲਾਂ ਸਾਡੀਆਂ। ਚਲੋ ਜੀ, ਮਿਲਦੇ ਹਾਂ। ਇਹਦਾ ਹੀ ਕਰ ਰਹੇ ਆ ਬੰਦੇ, ਇਹਦਾ ਕੀ ਕਰ ਰਹੇ ਆ?
ਇਹ ਵੀਰੇ ਗੰਨਿਆਂ ਦੀ ਦੁਬਾਰਾ ਬਸ ਉਹ ਕਰ ਰਹੇ ਆ ਰਿਪੇਅਰ ਜੀ, ਜਿਵੇਂ ਆਪਾਂ ਕਹਿੰਦੇ ਚੀਜ਼ ਦੀ ਰਿਪੇਅਰ ਕਰਦੇ ਨੇ, ਲਾਣੇਦਾਰ ਨੇ ਕਢਾਏ ਨੇ ਤੇ ਚੂਹੇ ਨੇ ਕਰਤਾ ਦੀ ਖਰਾਬ ਗੰਨਾ ਆਪਣਾ।
ਆਪਾਂ ਸਪਰੇਅ ਕਹੀਂਗੇ।
ਆਪਾਂ ਸਪਰੇਅ ਕਹਿੰਦੇ ਤੇ ਆਹ ਲਾਣੇਦਾਰ ਨੇ ਦੱਸਿਆ ਗਾ ਆਪਾਂ ਨੂੰ, ਕਹਿੰਦਾ ਵੀ ਇਹ ਚੂਹੇ ਕਰ ਦਿੰਦੇ ਨੇ। ਉਹੀ ਕੰਮ ਹੋ ਗਿਆ, ਦੇਖ ਪੱਸੀਆਂ ਵੱਢੀਆਂ ਪਈਆਂ ਨੇ।
ਚੂਹਾ ਹੀ ਚੁੱਕਾ, ਆਹ ਚੂਹਾ ਮਹਾ ਗੰਨੇ ਹੀ ਚੁੱਕੀ ਗਿਆ,
ਹੋਰ ਗੰਨੇ ਚੁੱਕੀ ਗਿਆ, ਥੱਲੋਂ ਨੀ ਖਾਂਦੇ।
ਕਨੈਕਸ਼ਨ ਹੀ ਕੱਟਤਾ ਇਹਦਾ।
ਚੂਹਾ ਲੱਗੀ ਜਾਂਦਾ ਹੁੰਦਾ, ਮਿੱਠੇ ਚ ਪਾਉਂਦਾ ਹੁੰਦਾ ਚੂਹਾ। ਗੰਨੇ ਤੇ ਜਾਂਦੇ ਚੂਹੇ ਖਰਾਬ ਖਾਂਦੇ ਖਾਂਦੇ ਨਾਲੇ ਤਾਂ ਤੱਕ ਦੋ ਦੋ ਚਾਰ ਚਾਰ ਗੱਠਾਂ ਤੱਕ ਖਾਂਦੇ।
ਖਾ ਜਾਂਦੇ ਨੇ ਜੀ। ਆਹ ਤੁਹਾਡਾ ਕਹਾਣਾ ਸਹੀ ਗੱਲ ਦੱਸੀ ਤੁਹਾਨੂੰ ਜੀ। ਆਹ ਦੇਖੋ ਕਿਵੇਂ ਖਾਧਾ ਪਿਆ ਜੀ ਉਰੇ ਤੱਕ।
ਖਾਂਦੇ ਖਾਂਦੇ ਇਹਨਾਂ ਵਾਸਤੇ ਸੀਮਿੰਟ ਪਾਉਂਦੇ ਹੁੰਦੇ ਸੀ, ਪਾਣੀ ਛੱਡਦੇ ਸੀ, ਸੀਮਿੰਟ ਚੱਲਦੇ ਸੀ।
ਤਾਂ ਹੀ ਸੁੱਕ ਗਈ ਇਹ। ਅਸੀਂ ਸਪਰੇਅ ਖਾਂਦੀ ਆ ਜੀ।
ਨਹੀਂ, ਸਪਰੇਅ ਤਾਂ ਫਿਰ ਕਈ ਉਹਦਾ ਹੋ ਗਏ ਤਾਂ ਥੱਲੇ ਸੁੱਕੀ ਗਏ ਨੇ, ਥੱਲੇ ਵੜ ਕੇ ਜਦੋਂ
ਨਾ ਸਾਰਾ ਉਹੀ ਪੱਟਿਆ ਜਾ ਰਿਹਾ ਬੰਦੇ।
ਉਹੀ ਤਾਂ ਦੇਖ ਰਿਹਾ ਬਾਈ।
ਵੱਢਦੇ ਵੱਢਦੇ ਥੱਲੇ ਫੁੱਟੇ।
ਮੈਂ ਉਹੀ ਪੱਟੀ ਜਾ ਰਿਹਾ ਜਿਵੇਂ ਕੱਟਿਆ ਪਿਆ ਹੁੰਦਾ ਨਾ।
ਜਾਮੀ ਥੱਲੋਂ ਜੜ੍ਹਾਂ ਕੱਢੀਆਂ ਹੋਈਆਂ ਨੇ।
ਨਿਕਲਦੇ ਨੇ ਬਾਹਰ।
ਦੇਖ ਕਿੰਨਾ ਸੋਹਣਾ ਗੰਨਾ ਦੀ ਦੇਖੀ। ਹਾਂ ਲੈ ਹੈ ਤੇਰੇ ਚੂਪ ਲਈ ਵੀਰੇ, ਲੈ ਗੰਨਾ ਤੂੰ।
ਹਾਂ।
ਹਾਂ।
ਥੋੜਾ ਸੁੱਕਿਆ ਪਿਆ ਦੇਖ ਲਈ।
ਹੋਰ ਥੱਲੋਂ ਆਹ ਨਵੀਂ ਪੱਤੀ ਕੱਢ ਰਹੀ ਹੈ ਨਾ, ਇਹਨੂੰ ਇੱਥੋਂ ਵੱਢਦੇ ਨੇ ਫਿਰ।
ਵੱਢ ਕੇ ਦੱਬ ਦੇ।
ਠੀਕ ਹੈ ਜੀ।
ਹੁਣ ਤਾਂ ਦਾਤੀ ਵੀ ਦੇਖੀ ਹੈ।
ਬਾਕੀ ਮੈਂ ਕਹਿਣਾ ਮਾਰ ਯਾਰ ਰੋਡ ਨੂੰ ਕਰਦੀ ਇਹ ਪੱਤੀ ਪੂਰੀ ਦੀ ਪੂਰੀ ਹੋ ਗਈ ਨਾ। ਆਪਣਾ ਨਵਾਂ ਗੰਨਾ।
ਇਹਨੂੰ ਪਿਛਲੀ ਵੱਟ ਤੇ ਲਾ ਦੀ ਬੰਦੇ।
ਹਾਂ, ਪਿਛਲੀ ਦੇ ਇੱਧਰ ਲਾ ਲਾਂਗੇ, ਨਹੀਂ ਉੱਥੇ।
ਨਾ, ਜਿਹੜੇ ਉਹ ਪਿੱਛੇ ਤੋਂ ਨਹੀਂ ਬਣਾਇਆ ਹੋਇਆ ਉੱਥੇ ਆ, ਉਹਦੀ ਓਟ 'ਚ ਉੱਥੇ ਲਾ ਦੇ।
ਠੀਕ ਹੈ ਜੀ। ਇੱਧਰ ਕੰਮ ਆ ਜਾਣਗੇ ਮੈਂ ਕਹਿਣਾ ਦੀ।
ਹਾਂ।
ਇਹ ਜੇ ਰਸਾ ਹੈਗਾ ਤਾਂ ਇਹ ਦੱਬ ਵੀ ਕਰ।
ਰਸਾ ਜੀ ਇਹਨਾਂ 'ਚ ਪੂਰਾ। ਉਹ ਜਿਹੜੀਆਂ ਤੁਹਾਨੇ ਪਹਿਲਾਂ ਕਢਾਈਆਂ ਨੇ, ਉਹ ਜਮੀ ਪੂਰੀਆਂ ਹੋਣ ਜੀ।
ਐਂ ਰਸੇ ਨਾਲ ਉੱਡਦੇ ਨੇ
ਅੱਛਾ ਜੀ।
ਰਸੇ ਨਾਲ ਉੱਡਦਾ।
ਠੀਕ ਹੈ ਜੀ। ਐ ਸਿੱਧੇ ਦੇ ਸਿੱਧੀ ਲਾ ਦਾਂਗੇ ਜੀ। ਆ ਦੇਖੋ ਫੁੱਟ ਰਹੀਆਂ ਨੇ ਨਾ ਜੀ।
ਹਾਂ ਹਾਂ, ਦੋ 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 ਅੱਖਾਂ ਛੱਡ ਕੇ ਲਾਈ ਜਾਂਦੀਆਂ, ਇਹ ਐਂ ਕਰੀਦਾ ਇਹਨੂੰ।
ਦੇਖੋ ਜੀ, ਦੋਏ ਲੱਗੇ ਪਏ ਨੇ।
ਕੱਟਿਆ ਦੋ, ਇਹ ਇੱਥੋਂ ਵੱਢਦੀ।
ਇੱਥੋਂ ਵੱਢ ਦੋ।
ਇੱਕ ਤੇ ਦੋ ਇੱਥੋਂ ਵੱਢਦੀ, ਐਂ ਬਣਾ ਦੋ ਦੋ ਅੱਖਾਂ ਛੱਡੀ ਜਾ। ਮੈਂ ਛੋਟੇ ਛੋਟੇ ਪੀਸ ਤਨਵੀਰ ਰਹਿਮਾਨ ਨੇ ਜਿਵੇਂ ਚੱਲ ਦੋ ਬਣਾ ਲਾ, ਤਿੰਨ ਬਣਾਉਣੇ, ਤਿੰਨ ਬਣਾ ਲਾ, ਤਿੰਨ
ਗੁਣੀਆਂ 'ਚ ਹੋਵੇ।
ਨਾ ਦੋ ਬਣਾ ਦਿੰਦੇ ਜੀ ਇੱਥੋਂ। ਆ ਦੇਖੋ ਵਿਚਾਲੋ ਸੈਂਟਰ ਚੋਂ, ਮਤਲਬ ਆਹ 25 ਦਾ ਉੱਪਰ ਨੂੰ ਮੂੰਹ ਕਰਕੇ ਧਰ ਦੇਣਾ ਜੀ।
ਉਹ ਇਧਰ ਨੂੰ ਮਰਜ਼ੀ ਕਰ ਦਿਓ ਤਾਂ ਆਪੇ ਫੁੱਟ ਜਾਊਗੇ।
ਠੀਕ ਹੈ ਜੀ।
ਇਹਦੇ ਵਿੱਚ ਤਾਂ ਬਹੁਤ।
ਮਿਰਚ ਹੋਈ ਨਾ ਇੱਥੇ ਥੱਲੇ ਇੰਨੀ ਕੁੜੀ ਚੋਰ ਦੀਆਂ ਸਿਰ ਵਾਲਾ ਵਾਂਗੂ ਹੋਈਆਂ ਸੋਹਣੀਆਂ ਮਿਰਚਾਂ ਦਾ। ਅੱਛਾ ਜੀ। ਨੇ ਮਰਨਾ ਸੀਗਾ, ਫਿਰ ਮੀਂਹ ਆ ਗਿਆ, ਬਹੁਤ ਮੀਂਹ ਆ, 8 ਵਜੇ ਗਾਹਾਂ ਪਾਣੀ ਤੱਕ ਭਰ ਗਿਆ।
ਅੱਛਾ ਜੀ।
ਉਹ ਫਿਰ ਸੁੱਕ ਗਈਆਂ, ਪੱਟ ਕੇ ਪੱਟ ਕੇ ਲੈ ਗਿਆ ਘਰੇ ਸਾਰੀਆਂ।
ਸਾਰੀਆਂ ਜੀ।
ਕਹਿੰਦੇ ਹਰੀਆਂ ਹੋ ਜਾਣ, ਹਰੀਆਂ ਨਹੀਂ।
ਤਾਂ ਹੀ ਤਾਂ ਉਹਨੇ ਕਹਿਤਾ ਵੀ ਹਾਂ ਜੀ, ਤੁਸੀਂ ਕਹਿੰਦੇ ਵੀ ਇੱਧਰ ਵਧੀਆ ਹੁੰਦੀ ਹੈ, ਮੈਂ ਉੱਧਰ ਲਾਈਆਂ ਨੇ।
ਪਾਣੀ ਦੀ ਮਾਰੀ ਹੋਈ ਚੀਜ਼ ਨਹੀਂ ਹਰੀ ਹੁੰਦੀ।
ਲਓ ਜੀ, ਮਿਲਦੇ ਹਾਂ ਅੱਗੇ। ਆ ਵੈੜੀ ਬਿਮਾਰ ਅੱਜ ਇਹ ਢਿੱਡ ਤੇ।
ਵੀਰੇ ਡੱਬੋ ਮੇਰੀ, ਕੰਨ ਤਾਂ ਦੇਖਣ ਨੂੰ ਕੋਸੇ ਜਿਹੇ ਹੋ ਗਏ ਧੁੱਪ ਕਰਕੇ।
ਹਾਂ।
ਦੋ ਟੀਕੇ ਡਾਕਟਰ ਇੱਧਰ ਲਾ ਗਿਆ, ਇੱਕ ਇੱਧਰ ਲਾ ਗਿਆ ਸੀ। ਬਸ ਜੇ ਖੜੀ ਹੁੰਦੇ ਲੱਤਾਂ ਮਾਰੀ ਜਾਂਦਾ ਬਾਈ ਐਂ ਕਰਕੇ ਢਿੱਡ ਤੇ, ਓਹੋ।
ਦਰਦ ਹੋ ਰਿਹਾ।
ਦਰਦ ਹੋ ਰਿਹਾ, ਦੇਖ ਸਕਦੇ ਹੋ ਤੁਸੀਂ ਆਦੇ ਢਿੱਡ 'ਚ ਇੱਕ ਸੌ ਲੱਗਦਾ ਥੋੜਾ ਜਿਹਾ। ਬਾਕੀ ਡਾਕਟਰ ਆ ਗਿਆ, ਮੈਨੂੰ ਤਾਂ ਕੋਈ ਪਤਾ ਵੀ ਨਹੀਂ ਇੰਨਾ।
ਡਾਕਟਰ ਨੂੰ ਜੀ, ਲਓ ਜੀ, ਡਾਕਟਰ ਪਹੁੰਚ ਗਿਆ, ਹਜੇ ਬਿਜ਼ੀ ਹੈ ਵੀ।
ਇੱਕ ਤਾਂ ਪਤੰਦਰ ਨੂੰ ਫੋਨ ਬਾਹਲੇ ਆਉਂਦੇ ਨੇ। ਫੋਨ ਬਾਹਲੇ ਆਉਂਦੇ ਨੇ ਬਾਈ ਡਾਕਟਰ ਨੂੰ।
ਹਾਂ।
ਹਰਿਆਣੇ ਤੱਕ ਵੀ ਵਿਚਾਰੇ ਦੀ ਮਾਰਕੀਟ ਬਣੀ ਪਈ ਹੈਗੀ ਪੂਰੀ।
ਆ ਜਾ ਡਾਕਟਰ, ਕਹ ਮੈਂ ਤਾਂ ਬੰਨੀ ਬੈਠਾ।
ਇਹਦਾ ਸਾਹ ਆਉਣਾ ਵੀ ਔਖਾ ਹੋ ਜੂ, ਇੰਨੀ ਕੁੱਟ ਕੇ ਕਰ ਦੇਣੇ ਦੀ।
ਆ ਜਾ। ਫਰਕ ਪਿਆ ਨਹੀਂ ਇਹਨੂੰ ਨਾ, ਖਾਰਾ ਵੀ ਇਹਨੂੰ ਪਿਲਾ ਲਿਆ ਪਿਆ ਖੁਰਲੀ ਚ ਅੱਧਾ ਖਾਰਾ।
ਖਾਰੇ ਦੀ ਬੋਤਲ ਉਹ ਪਈ ਆ ਝਾੜੂ ਕੋਲੇ।
ਵੈੜੀ ਨੂੰ ਪਰ ਫਰਕ ਨਹੀਂ ਪਿਆ।
ਫਰਕ ਨਹੀਂ ਪਿਆ। ਖਾਰਾ ਪਿਆ ਤਾ, ਜਮੈਣ ਖਵਾਤੀ।
ਮਿੱਠਾ ਸੋਡਾ।
ਮਿੱਠਾ ਸੋਡਾ ਖਵਾਤਾ ਚਾਰ ਰੋਟੀਆਂ 'ਚ। ਹੋਰ ਕੀ ਕਰੀਏ ਇਹਨੂੰ?
ਆ ਜਾ ਨਿੰਮੇ।
ਨਿੰਮੇ ਬਸ ਐਂ ਦਗਾੜਾ ਮਾਰਦੀ ਆ ਘੋੜੀ ਵਾਂਗੂ।
ਆ ਜਾ।
ਆ ਜਾ, ਆ ਜਾ, ਦੇਖ ਲਾ। ਬੈਜੂ ਟੇਬਲ ਨੂੰ।
ਨਾ, ਕਿਤੇ ਪਿਸ਼ਾਬ ਕਿੱਥੇ ਕਰਿਆ, ਜਿਹੜਾ ਗੋਹਾ ਕਰੀ ਜਾਂਦੀ ਯਾਰ। ਜ਼ੋਰ ਲਾਈ, ਇਹਦਾ ਇਕੱਠੀ ਹੋ ਰਹੀ ਐ।
ਫਰੇਮਾ ਜਾਇਆ ਪਿਆ ਇਹਦਾ, ਬੈਠੀ ਤੇ ਤਾਂ ਬਾਹਲਾ ਹਾਂ।
ਕਿਹੜਾ ਫਰੇਮਾ ਖਸਮਾ? ਪਿਸ਼ਾਬ ਨਹੀਂ ਕਨਫਰਮ ਹੈਗਾ।
ਪਿਸ਼ਾਬ ਨਹੀਂ ਯਾਰ, ਮੈਂ ਤੈਨੂੰ ਐਵੇਂ ਕਹਿਦਾ ਹਨਾ।
ਹਰ ਗਿੱਲਾ ਕਰਿਆ ਹੁੰਦਾ ਯਾਰ, ਜਿਹਨੇ ਕਰਿਆ ਹੁੰਦਾ, ਅੱਜ ਕਰਿਆ ਨਹੀਂ ਫਿਰ। ਸਵੇਰੇ ਉਸ ਅੰਦਰ ਤਾਂ ਕਰਿਆ ਸੀ ਤੜਕੇ ਤਾਂ। ਫਿਰ ਤੜਕੇ ਯਾਰ ਧਾਰਾਂ ਕੱਢਿਆ, ਉਹ ਤਾਂ ਠੀਕ ਸੀ, ਦੁੱਧ ਦਿੱਤਾ ਨੇ ਹਨਾ। ਮਗਰੋਂ ਹੋਇਆ, ਪਤਾ ਨਹੀਂ ਇਹਨੂੰ ਕੀ ਹੋ ਗਿਆ।
ਮਗਰੋਂ ਹੋਇਆ ਜਦੋਂ ਮੈਂ ਆਇਆਗਾ ਬਸ ਉਦੋਂ।
ਕਿਹੜਾ ਖਾਲੀ ਆ, ਫਰੇਮਾ ਤਾਂ ਹੈ ਨਹੀਂ।
ਐਂ ਜ਼ੋਰ ਜਿਹਾ ਲਾਈ ਕੋਈ ਨਿਕਲਦਾ ਹੈ ਨਹੀਂ।
ਲੱਗਾ ਕੈੜਾ ਜਿਹਾ ਸੀ ਜਿਵੇਂ।
ਕੀ ਚੀਜ਼?
ਢਿੱਡ ਜਿਹਾ।
ਆ ਦੇਖ।
ਜਦੋਂ ਨਿੰਮੇ ਉਹ ਕਰਦੀ ਨਾ, ਬਹਿੰਦੀ ਲੱਤਾਂ ਮਾਰਦੀ ਹੈਗੀ।
ਦਰਦ ਹੁੰਦਾ ਹੈ। ਮਿੱਠਾ ਸੋਡਾ ਆਦਰ ਸਾਹਮਣੇ ਖਾਰਾ ਪਿਆ ਖੁਰਲੀ ਚ।
ਬੋਤਲ ਆ ਕੇ ਪਾਣੀ ਵਾਂਗੂ ਟੀਕੇ ਵੀ।
ਬਸ ਤੂੰ ਇੰਨੀ ਕੁ ਕਿਰਪਾ ਕਰਿਆ ਕਰ, ਤੈਨੂੰ ਫੋਨ ਕਰਾਂ ਤੂੰ ਆ ਜਾ ਕਰ, ਤੈਨੂੰ ਪਤਾ ਬਈ ਲੋਟ ਨਹੀਂ ਆਉਂਦਾ।
ਬੜੀ ਸੋਹਣਾ।
ਅੱਛਾ।
ਦਿਖਾਉਣਾ ਬੱਸਾ ਗਿਰਦਾ ਆ ਤੇਰੇ ਬਾਹਰ ਜਿਹੜੇ ਕੰਨ ਵਾਲੇ।
ਇਹਦਾ ਨਿੰਮੇ ਕਰੀਏ, ਹੈ ਨਿੰਮੇ? ਆਹ ਤਾਂ ਵਧੀਆ ਹੋ ਰਿਹਾ, ਹੁਣ ਇਹਨੂੰ ਕੀ ਰੱਖੀਏ?
ਜਰਸੀ ਵਾਲਾ ਜਾਣ ਦੇ ਕਲਾਰਾਂ ਵਾਲੀ ਗਊਸ਼ਾਲਾ ਚ।
ਮੇਰੀ ਵੀ ਸਲਾਹ ਤੀ, ਮੈਂ ਉੱਥੇ ਦੇ ਦਿੰਦੇ ਆ।
ਮਾਰ ਦੂੰ ਹੈਂ।
ਨਾ ਤਾਂ ਇਹ ਵਿਗਾੜ ਦਊ।
ਫਿਰ ਤਾਂ ਸਿੰਗ ਸੁੰਗ ਕਢਾਉਣ ਦੀ ਲੋੜ ਨਹੀਂ।
ਉਹ ਦੇਸੀ ਬਣਾਉਣ ਨੂੰ ਫਿਰਦੇ ਨੇ, ਇਹ ਅਮਰੀਕਾ ਵਾਲੀ ਵਸਾਊ ਉੱਥੇ।
ਬਾਹਰਲੀ ਕੰਟਰੀ ਵਾਲਾ ਉਹ ਕਰੂ।
ਮੈਨੂੰ ਫੜਾ ਦਿਆ ਕਰ ਨਿੰਮੇ ਟੀਕੇ ਟੂਕੇ ਤਾਂ ਵੀਰੇ।
ਟੀਕੇ ਦੇਖ ਲੈ ਕਿੰਨੇ ਲੱਗ ਗਏ ਇਹਦੇ। ਤੂੰ ਕਹਿੰਦੇ ਇੰਨੀ ਗੌਰ ਨਾਲ ਦੇਖ ਨਾ, ਨਾੜ ਲੱਭ ਰਿਹਾ ਉਹ।
ਨਾੜ ਚ ਵੀਰੇ ਲਾਤੀ ਸੂਈ ਨਿੰਮੇ ਨੇ ਤਾਂ, ਆਹ ਦੇਖ ਖਿੱਚ ਲਿਆ, ਖੂਨ ਵਰਗੀ ਕਰ ਲਈ ਸਾਰੀ ਦਵਾਈ।
ਨਾੜ ਚ ਕਾਹਦੇ ਵਾਸਤੇ ਨਿੰਮੇ ਇਹ?
ਮੈਂ ਚੱਕ ਦੂੰ ਇਹ।
ਉਹ ਹੋਰ ਇਹ ਤਾਂ ਔਖੇ।
ਇੱਕ ਹੋਰ ਲਾਉਣ ਦੇ ਫਿਰ, ਜੇ ਪਿਸ਼ਾਬ ਨਹੀਂ ਕਰਾ, ਸੂਈ ਚੱਕ ਦੂੰ।
ਸੂਈ ਚੱਕ।
ਕਹਿੰਦੇ ਚੱਕਦੀ ਹੋਏ ਸੂਈ।
ਸੂਈ, ਸੂਈ, ਸੂਈ।
ਸਾਰੇ ਟ੍ਰੀਟਮੈਂਟ ਕਰਨ ਤੋਂ ਬਾਅਦ ਹੁਣ ਆਖਰ ਨੂੰ ਟੀਕੇ ਲਵਾਏ ਗਏ।
ਚਾਚਾ, ਇਹਦੇ ਨਾਲ ਤਾਂ ਕੰਨ ਬੰਨ੍ਹਣਾ ਹਨਾ, ਇਹੀ ਜਿਹੀ ਸੂਈ ਆ।
ਕੰਨ ਮਿਲਣ ਨੂੰ ਦੱਸ।
ਭਾਈ, ਇਹ ਟੋਕਨ ਜੇ ਕਾਹਦੇ ਪਾ ਰਹੇ ਨੇ ਕੰਨਾਂ ਚ?
ਹੈ ਨਿੰਮੇ, ਇੱਕ ਇਹ ਯਾਰ ਵੱਧਦੀ ਆਹ ਜਿਵੇਂ ਦੁੱਧ ਤਾਂ ਠੀਕ ਆ ਉਹ ਆ, ਲਿੱਸੀ ਕਾਹਤੋਂ ਹੋਈ ਜਾਂਦੀ ਐ?
ਲਿੱਸੀ ਤੈਨੂੰ ਮੈਂ ਸਮਾਨ ਲਿਖਦਾ, ਇੱਕ ਤਾਂ ਤੂੰ ਥੈਲਾ ਲਿਆ ਤਾਰਾ ਫੀਡ ਵਾਲਾ ਦਾ, ਉਹ 1800 ਰੁਪਏ ਦਾ ਫੁੱਲ ਕੇ ਪਾਉਣ ਵਾਲਾ।
ਹਾਂ।
8 ਕਿਲੋ ਦਾਣਾ ਤਿਆਰ ਹੋਊਗਾ ਤੇਰਾ ਉਹਦੇ ਨਾਲ।
ਕਿਵੇਂ, ਸਾਰੇ 8 ਕਿਲੋ ਕਿ ਊਂ? ਹੋਰ ਯਾਰ ਇਹਨੂੰ ਤਾਂ ਅੱਡ ਪਾ ਦਈਏ।
ਨਿੰਮੇ, ਇੱਕ ਗੱਲ ਹੋਰ ਵੀ ਆ ਬਾਬੇ, ਆ ਵੱਛੀ ਨੂੰ ਕਿਹੜੀ ਫੀਡ ਪਾਈ ਆ ਹੁਣ ਫੇਰ? ਕਾਫ ਸਟਾਰਟਰ ਚਾੜਤੀ ਇਹਨੂੰ।
ਹਾਂ, ਇੱਕ ਥੈਲਾ ਤੈਨੂੰ ਚਾਰਤਾ ਸਮਾਂ।
ਥੈਲਾ ਚਾੜਤਾ, ਆ ਵੀ ਖਾ ਗਿਆ ਘੋਗੂ।
ਉਹ ਉਦੋਂ ਐਂ ਕਿ ਆਪਾਂ ਜੰਪ ਕਾਫ ਦੇ ਦਿੰਦੇ ਲੈ ਕੇ। ਇਹ ਨਾ ਮੈਂ ਤੁਹਾਨੂੰ ਦੱਸਦਾ ਮੇਰਾ ਵੀਰ।
ਹਾਂ।
ਜਿਵੇਂ ਆਹ ਤੁਸੀਂ ਦਾਣਾ ਕਿੰਨਾ ਪਾਉਣੇ ਹੋ, ਫੀਡ ਕਿੰਨਾ ਪਾਉਣੇ ਹੋ?
ਇਹ ਪੰਜ ਡੱਬੇ।
ਮਿਣ ਕੇ ਮੰਨ ਵੀ ਇਹਨਾਂ ਨੂੰ ਇੱਕ ਟਾਈਮ ਨੂੰ 2-2 ਕਿਲੋ ਇਹਨਾਂ ਨੂੰ ਜਾਂਦਾ ਹੈ, 2-2, 2.5 2.5 ਇੱਕ ਨੂੰ।
ਉਹ ਤੇਰਾ 6 ਕਿਲੋ, ਮਤਲਬ 7 ਕਿਲੋ ਦਾਣਾ ਤਿਆਰ ਹੁੰਦਾ ਤੇਰਾ ਕਿਲੋ ਤੋਂ।
ਕਿਲੋ ਤੋਂ?
ਹਾਂ, 7 ਲੀਟਰ, 6 ਕਿਲੋ ਪਾਣੀ ਦੇ ਵਿੱਚ ਕਿਲੋ ਫੀਡ ਪਾ ਲਾ। ਹਾਂ। ਉਹ ਫੁੱਲ ਕੇ 7 ਕਿਲੋ ਤਿਆਰ ਹੋ ਜੂ। ਅੱਧਾ ਘੰਟਾ ਪਹਿਲਾਂ ਭਿਉਂਦੀ ਜਦੋਂ ਸੰਨੀ ਕਰਦੇ ਹੋ ਦੁਪਹਿਰੇ।
ਸਮਝ ਗਿਆ।
ਜਦੋਂ ਸੰਨੀ ਕਰਦੇ ਹੋ, ਨਾਲੇ ਪਾ ਦੇ ਤਿੰਨਾਂ ਨੂੰ। ਕਿਲੋ ਕਿਲੋ ਤੇ ਵਧਾਉਂਦਾ ਜੀ। ਵਧੀਆ, ਜਿਵੇਂ ਹੈਲਥ ਲੱਗ ਜੂ ਉਹਨਾਂ ਦੀ, ਵਾੜਾਂ ਹੱਡੀਆਂ ਲੱਗ ਜਾਣਗੀਆਂ ਭਰਨ, ਦੁੱਧ ਵੀ ਵਧੂ, ਫੈਟ ਵੀ ਵਧੂ, ਐਸਐਨਐਫ।
ਤਾਰਾ ਫੀਡ ਵਾਲਾ ਦਾ।
ਤਾਰੇ ਵਾਲਿਆਂ ਦਾ ਆਇਆ, ਮੱਕੀ ਦੀ ਖਲ ਕਹਿੰਦੀ।
ਵੀਰੇ, ਤੂੰ ਵੈਸੇ ਫੇਮਸ ਕਿਹੜੀ ਫੀਡ ਨੂੰ ਕਰਦਾ ਗਾ ਜ਼ਿਆਦਾ?
ਮੈਂ ਤਾਂ ਫੀਡ ਨੂੰ ਰਿਕਮੈਂਡ ਘੱਟ ਈ ਕਰਦਾ, ਪਰ ਉਹਦਾ ਆਪਾਂ ਟਰਾਇਲ ਲਾਇਆ ਉਹਦਾ।
ਨਾ ਫਿਰ ਅਸੀਂ ਦੂਆ ਫੀਡ ਨਾ ਪਾਈਏ।
ਹਾਂ, ਦੂਆ ਫੀਡ ਜੇ ਤੁਸੀਂ ਜਿਵੇਂ 4 ਕਿਲੋ ਪਾਉਣੇ ਹੋ, ਉਹਦੀ ਕਿਲੋ ਦੀ ਡੋਜ਼ ਕਰ ਲਈ ਨਾਲ।
ਘਟਾ ਦਈਏ।
ਹਾਂ, ਤੇਰਾ 2 ਕਿਲੋ ਦਾ ਸਿੱਧਾ ਉਹ ਬਚਦਾ ਹੋ ਗਿਆ।
ਹਾਂ।
ਇਹਨਾਂ ਨਾਲ ਤਾਂ ਡੰਗਰਾਂ ਦੇ ਹੱਡ ਭਰਦੇ ਨੇ, ਰਾਜੀ ਹੋਣਗੇ। ਮੱਕੀ ਦੀ ਖਲ ਆ ਉਹ ਇੱਕ ਤਰ੍ਹਾਂ ਦੀ।
ਲਓ ਜੀ।
ਫੁੱਲਦੀ ਆ ਉਹ ਡਬਲ।
ਸਾਨੂੰ
ਲਿਖ ਕੇ ਦੇ ਕੇ ਜਾ ਫਿਰ ਅੱਜ ਉਹੀ।
ਇੱਕ ਚਰਮਲ ਟਿਊਬ ਲਈ।
ਉਹ ਤਾਂ ਬਹੁਤ ਘਸਾਈ ਆ ਮੈਂ ਪਹਿਲਾਂ ਵੀ।
ਚਰਮਲ ਟਿਊਬ ਨੂੰ ਪਾਣੀ 'ਚ ਪਾ ਕੇ ਸਪਰੇਅ ਮਾਰ ਦਿਆ ਕਰੀਂ।
ਉਹ ਤਾਂ ਚਰਮਲ ਉਦੋਂ ਮਰਵਾਈ ਸੀ ਇਹਦੇ, ਜਦ ਆਹ ਹੋ ਗਈ ਤੀ, ਚਰਮਲ ਚਰਮਲ ਕਰਤੀ ਸਾਰੇ।
ਨਾਲ ਟਿੱਕਲ ਦਾ ਪਾਊਚ ਚਾਹੇ ਵਿੱਚੇ ਪਾ ਲਈਂ ਉਹਦੇ।
ਲਿਖ ਕੇ ਦੇ ਦੇ, ਉਦੋਂ ਜਾਊਂਗਾ ਮੈਂ ਲਿਆ।
ਉਹਨੂੰ ਪਾਣੀ ਚ ਪਾ ਲਾ। ਥੋੜਾ ਜਿਹਾ ਪਾਣੀ ਵਿੱਚ ਸਰੋਂ ਦਾ ਤੇਲ। ਆਹ ਟਾਈਮ ਗੋਬਿੰਦੇ ਤੇ ਲੱਤਾਂ ਤੇ ਮਾਲਸ਼ ਕਰ ਦਿਆ ਕਰ। ਆਹ ਜਿਹੜੀ ਇਹ ਦਿੱਕਤ ਆਉਂਦੀ ਆ, ਉਹ ਬਿਮਾਰੀ ਚਲੀ ਉੱਠਣ ਲੱਗ ਗਈ ਇਹਦੇ LSD, ਪਰ ਉਹ ਨਹੀਂ ਕਹਿ ਸਕਦੇ ਕਿਉਂਕਿ ਇਹ ਨਾ ਇਹ ਮੱਖੀ ਤੋਂ ਆ, ਖੇਤ ਨੇ ਨਾ ਲਵੇ। ਮੱਖ ਜਿਹੜਾ ਦੰਦੀ ਵੱਢਦਾ।
ਇਹਦੀ ਤਾਂ ਬਾਹਲਾ ਵੱਢਦਾ ਹੈ।
ਇੱਕ ਡੀਵਰਮਿੰਗ ਕਰ ਯਾਰ ਤੇ ਵਿੱਚ ਵਾੜਤੀ ਜਮੀ ਬੱਸੀ।
ਹੋਰ।
ਦੁੱਧ ਕਿੰਨਾ?
ਭੱਜ। ਸੱਟ ਨਾ ਮਾਰੇ, ਸੱਟ ਨਾ ਮਾਰੇ।
ਦਾਰਾ ਘੋੜਾ ਹੈ ਬਾਈ, ਉਹ ਨਹੀਂ ਹੈਗਾ ਇਹ।
ਹਾਂ, ਸੱਟ ਨਾ ਮਾਰੇ।
ਨਾ ਨਾ, ਇਹ ਫਿਰ ਰੱਖਣੀ ਪੈਂਦੀ ਨਾ ਥੋੜੇ ਭਾਅ ਜਾਣੀਆਂ ਨੇ।
ਲਿਆ, ਉਹ ਤਾਂ ਵਿਚਾਰੇ ਚ ਡਾਊਨ ਹੀ ਹੈ, ਉਹ ਤਾਂ ਚੱਲ ਪਈ।
ਨਾ, ਚੱਲ ਪੂ, ਚੱਲ ਪੂ। ਲਾ ਗਿਆ ਨਿੰਮੇ ਤੇ ਭਰੋਸਾ ਪੰਨਾ ਟੀਕੇ ਦਾ।
ਲਿਆ। ਲਓ ਜੀ, ਧਾਰਾਂ ਦੀ ਤਿਆਰੀ ਕਰਦੇ ਆ। ਲਿਆ।
ਇਹਦਾ ਆਪਣੀ ਸਾਹੀ ਹੈ, ਇਹਦਾ ਜੇ ਆਪਾਂ ਐਂ ਰੱਖ ਕੇ ਲੈ ਚੱਲੀਏ ਰੱਸਾ।
ਨਹੀਂ, ਨਹੀਂ ਕੁਛ ਕਹਿੰਦੀ।
ਚਲੋ ਜੀ।
ਲਓ ਜੀ। ਲੂਸੀ ਸਮਾਰਟ। ਲਿਆ ਦੂਜੀ ਵੀ। ਏ ਲੂਸੀ ਸਮਾਰਟ। ਹੁਣ ਤਾਂ ਠੀਕ ਹੈ ਇਹ।
ਡੱਬੋ ਆਉਂਦੇ ਦੇਖ ਹੁਣ ਸਾਹੀ ਤੋਰ ਤੇਰੀ।
ਹੈਂ?
ਡੱਬੋ ਅਜੇ ਵੀ ਲੱਕ ਵਲ ਖਾਂਦਾ ਹੈਗਾ ਬਾਈ।
ਡਰਦੀ ਹੈ। ਲਿਆ ਉਰਾਂ। ਇੱਕ ਬੰਦਾ ਪੂਰਾ ਘੋੜੀ ਵਾਲੀ ਫੀਲਿੰਗ ਲੈਂਦਾ ਹੈ।
ਐ ਫਿਰ ਤੈਨੂੰ ਪਤਾ ਹੀ ਆ ਬਾਈ, ਇਹ ਸੁਰਲੀਆਂ ਛੱਡਣੀਆਂ ਨੇ ਹਲੇ।
ਹੈਂ। ਲੈ ਚੱਲ। ਲਓ ਜੀ, ਬਚ ਗਿਆ। ਖਿੱਚ ਕੇ ਲੈ ਗਈ ਤੀ। ਆ ਰਹਿ ਗਿਆ। ਚੱਲ, ਤੂੰ ਵੀ ਚੱਲ। ਚੱਲ ਚੱਲ। ਬੰਨ੍ਹ ਦੇ ਇਹਨੂੰ ਵੀ।
ਲੈ ਵੀ ਮਿੱਤਰਾ, ਇੱਕ ਰਹਿ ਗਿਆ ਆਪਣਾ ਹੁਣ ਸੁਰਲੀ ਤੂਫਾਨ। ਸੁਰਲੀ ਤੂਫਾਨ ਨਾਲ।
ਇਹ ਤਾਂ ਮੰਗ ਕੇ ਲੈਂਦਾ ਚੀਜ਼, ਇੱਕ ਆਵਾਜ਼ ਹੀ ਨਹੀਂ ਹੈਗੀ ਇਹਦੇ ਕੋਲ।
ਹਾਂ, ਇਹਦੇ ਕੋਲ ਆਵਾਜ਼ ਨਹੀਂ ਹੈਗੀ।
ਬੋਲਦਾ ਨਹੀਂ ਤਾਂ।
ਇਹ ਕਿਹੜਾ ਘੱਟ ਹੈ, ਇਹ ਸੁਰਲੀ ਹੈ, ਸੁਰਲੀ।
ਛੱਡ ਦੇ। ਆਓ ਜੀ, ਬੰਨ੍ਹਤੀਆਂ ਵਹਿੜੀਆਂ। ਦੇਖੋ ਜੀ, ਫੁੱਲ ਕਿੰਨੇ ਸੋਹਣੇ ਖਿੜੇ ਹੋਏ ਨੇ। ਤਿੰਨ ਚਾਰ ਵੈਰਾਈਟੀਆਂ ਇਕੱਠੀਆਂ ਨੇ।
ਅਜੇ ਕੰਧ ਵਾਲੀਆਂ ਦਿਖਾਉਣੀਆਂ ਨੇ ਤੁਹਾਨੂੰ ਕਦੇ।
ਇੱਕ ਚੀਜ਼ ਹੋਰ ਦਿਖਾਉਣੇ ਆ, ਉਹੀ ਸਿਆਣਿਆਂ ਦੀ ਕਹਾਵਤ ਸੱਚੀ ਹੋ ਗਈ ਉਹ। ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉਹ ਚੀਜ਼ ਹੈ ਆਹ, ਤੇ ਇਹ ਹੋਰ ਕੁਆਲਿਟੀ ਹੈ।
ਦੇਖੋ।
ਹਜੇ ਆ।
ਇਹ ਹੋਰ ਕੁਆਲਿਟੀ ਦੇ ਆ।
ਇਹ ਲੈ।
ਆਹ ਦੇਖੋ।
ਆਹਾ ਹਾ।
ਕੰਧ ਦੇ ਵਿੱਚ।
ਗਾਹਾਂ ਨੂੰ ਦੋ ਬੂਟੇ ਹੋਰ ਤਿਆਰ ਕਰ ਲਏ ਆਪਾਂ ਨੇ।
ਨਾ ਕਦੇ ਕੋਈ ਪਾਣੀ ਪਾਇਆ ਇਹਦੇ 'ਚ, ਨਾ ਕੁਛ ਅਸੀਂ ਨੇ ਕੋਈ ਉਹ ਕਰਿਆ।
ਖਿੱਚਦੇ ਨੇ ਇਹ ਤਾਂ।
ਕਿਵੇਂ ਕੰਧ 'ਚ ਹੋਏ ਹੋਏ ਨੇ ਦੇਖੋ।
ਬਾਈ ਦੁਨੀਆ ਉੱਥੋਂ ਖੜ ਕੇ ਕਹੂਗੀ ਵੀ ਕਿਹੜੇ ਹਿਸਾਬ ਨਾਲ ਲਾਏ ਹੋਣਗੇ ਬੰਦੇ ਨੇ ਫੁੱਲ।
ਹੋਰ ਦੂਰੋਂ ਅਗਲਾ ਦੇਖਦਾ ਵੀ ਕੰਧ 'ਚ ਫੁੱਲ ਕਿਵੇਂ ਲੱਗੇ ਹੋਏ ਨੇ।
ਹੈ ਵੀ 10 ਫੁੱਟ ਉੱਚੀ ਆ ਕੰਧ ਹੈ।
ਹੈਗੀ ਹੈ। ਹੈਗੀ ਹੈ। ਠੀਕ ਹੈ।
ਨਿੰਬੂ ਖੜਾ ਦਾਂਗੇ।
ਲਓ ਜੀ, ਅੱਜ ਦੀ ਵੀਡੀਓ ਉਰੇ ਤੱਕ ਤੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਸਾਨੂੰ ਵੀਰੇ ਕਮੈਂਟ ਕਰੋ, ਜਿਹੀ ਜੀ ਵੀ ਤੁਹਾਨੂੰ ਵੀਡੀਓ ਪਸੰਦ ਆ, ਉਹੀ ਜੀ ਤੁਹਾਨੂੰ ਵੀਡੀਓ ਬਣਾ ਕੇ ਅਸੀਂ ਤੁਹਾਡੇ ਤੱਕ ਪਹੁੰਚਦੀ ਕਰੀਏ। ਤੇ ਇੱਥੇ ਤੱਕ ਦਾ ਸਾਡਾ ਬਲੌਗ ਸੀ ਵੀਰੇ। ਓਕੇ।
ਸਾਡਾ ਬਲੌਗ ਦੇਖਣ ਲਈ ਤੁਹਾਡਾ ਧੰਨਵਾਦ।
ਹਾਂ।
ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।